ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ ਇੱਕ ਵਾਰ ਫਿਰ ਤੋਂ। ਆਪਾਂ ਤੁਹਾਨੂੰ ਘਰ ਵਿੱਚ ਜਿਹੜੇ ਲਾਏ ਹੋ ਸਬਜ਼ੀ ਦੇ ਬੂਟੇ ਆ, ਚਾਹੇ ਉਹ ਬੇਲਾਂ ਆ, ਕੱਦੂ ਦੀਆਂ, ਵੱਡਾਂ ਦੀਆਂ, ਤੋਰੀਆਂ ਦੀਆਂ, ਚਾਹੇ ਬੈਂਗਣ ਆ, ਚਾਹੇ ਸ਼ਿਮਲਾ ਮਿਰਚ ਆ, ਚਾਹੇ ਬਤਾਊਂ ਆ, ਕੋਈ ਵੀ ਸਬਜ਼ੀ ਆ ਜਿਹੜੀ ਘਰ ਦੇ ਵਿੱਚ ਤੁਸੀਂ ਆਪਣੇ ਖਾਣ ਵਾਸਤੇ ਲਾਈ ਹੋ ਆ, ਉਹ ਬੂਟੇ ਤੁਹਾਡੇ ਸੁੱਕ ਰਹੇ ਆ ਜਾਂ ਉਹਨਾਂ ਦੇ ਪੱਤੇ ਮੁਰਝਾ ਰਹੇ ਆ ਜਾਂ ਉਹਨਾਂ ਨੂੰ ਕੋਈ ਬਿਮਾਰੀ ਪੈ ਰਹੀ ਆ, ਕੋਈ ਕੀੜਾ ਪੈ ਰਿਹਾ, ਪੀਲੇ ਫਿਰ ਰਹੇ ਆ, ਆਪਾਂ ਉਹਦੇ ਲਈ ਤੁਹਾਨੂੰ ਤਿੰਨ ਤਰੀਕੇ ਦੱਸਣ ਜਾ ਰਹੇ ਹਾਂ। ਬਿਲਕੁਲ ਆਸਾਨ ਤਿੰਨ ਨੁਸਖੇ ਦੱਸਣ ਜਾ ਰਹੇ ਹਾਂ ਔਰ ਬਿਲਕੁਲ ਅਜਮਾਏ ਹੋਏ ਜਿਹੜੇ ਅਸੀਂ ਆਪ ਵਰਤਦੇ ਹਾਂ, ਠੀਕ ਆ। ਉਹ ਤੁਹਾਨੂੰ ਆਪਣੇ ਆਪ ਕਰਨ ਤੋਂ ਬਾਅਦ ਪਤਾ ਲੱਗ ਜਾਏਗਾ ਔਰ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਏਗਾ ਕੁਛ ਦਿਨਾਂ ਦੇ ਵਿੱਚ ਹੀ ਦੇਖਣ ਤੋਂ ਬਾਅਦ ਕਿ ਕਿਸ ਤਰ੍ਹਾਂ ਇਹ ਕੰਮ ਕਰਦੇ ਆ। ਬਹੁਤ ਆਸਾਨ ਚੀਜ਼ਾਂ ਆ, ਕੋਈ ਦਵਾਈ ਨਹੀਂ ਵਰਤਣੀ, ਪੂਰੀ ਤਰ੍ਹਾਂ ਨਾਲ ਔਰਗੈਨਿਕ ਆ। ਆਪਾਂ ਤੁਹਾਨੂੰ ਕਰਕੇ ਦਿਖਾ ਦੇਣੇ ਆ ਔਰ ਬੂਟੇ ਤੁਹਾਡੇ ਇੱਕ ਹਫ਼ਤੇ ਦੇ ਵਿੱਚ ਵਿੱਚ ਦੁਬਾਰਾ ਹਰੇ ਭਰੇ ਹੋ ਜਾਣਗੇ। ਆਓ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵੱਡਾਂ ਦੇ ਬੂਟੇ ਆ, ਇਹ ਦੇਖੋ ਬੇਲਾਂ ਇੱਕ ਪਾਸੇ ਤੋਂ ਕਿਸ ਤਰ੍ਹਾਂ ਹੋ ਰਹੀਆਂ ਆ, ਥੋੜ੍ਹਾ ਥੋੜ੍ਹਾ ਪੀਲਾਪਨ ਆ ਰਿਹਾ ਇਹਨਾਂ ਦੇ ਵਿੱਚ। ਇਹਦੇ ਬਾਰੇ ਆਪਾਂ ਤੁਹਾਨੂੰ ਇਹਦਾ ਵੀ ਇਲਾਜ ਦੱਸਾਂਗੇ। ਔਰ ਇਹ ਮਿਰਚਾਂ ਦੇ ਬੂਟੇ ਆ, ਜਿਵੇਂ ਤੁਸੀਂ ਦੇਖ ਰਹੇ ਆ ਕਾਫੀ ਵੱਡੇ ਹੋ ਗਏ ਆ ਇਹ, ਅਤੇ ਇਹਨਾਂ ਦੇ ਵਿੱਚ ਵੀ ਕੁਝ ਕੁਝ ਬੂਟੇ ਜਿਹੜੇ ਆ ਉਹ ਖਰਾਬ ਰਹਿ ਗਏ ਆ। ਜਿਵੇਂ ਕਿ ਇਹ ਦੇਖੋ, ਇਹਦੇ ਪੱਤੇ ਕਿਸ ਤਰ੍ਹਾਂ ਹੋ ਰਹੇ ਆ, ਵਿੱਚੋਂ ਵਿੱਚ ਦੋ ਤਿੰਨ ਬੂਟਿਆਂ ਦੇ ਪੱਤੇ ਕਿਸ ਤਰ੍ਹਾਂ ਰਹਿ ਗਏ ਆ, ਬਾਕੀਆਂ ਨੂੰ ਕਈਆਂ ਨੂੰ ਫੁੱਲ ਵੀ ਨਿਕਲੇ ਆਏ ਆ ਅਤੇ ਕਾਫੀ ਬੂਟੇ ਇਸ ਤਰ੍ਹਾਂ ਰਹਿ ਗਏ ਆ। ਇੱਧਰ ਇਹ ਸ਼ਿਮਲਾ ਮਿਰਚਾਂ ਆ, ਸ਼ਿਮਲਾ ਮਿਰਚਾਂ ਦੇ ਵਿੱਚ ਵੀ ਇੱਕ ਦੋ ਬੂਟੇ ਇਸੇ ਤਰ੍ਹਾਂ ਰਹਿ ਗਏ ਆ, ਜਿਵੇਂ ਇਹ ਦੇਖ ਰਹੇ ਆ ਤੁਸੀਂ। ਬਾਕੀ ਦੇ ਪੂਰੀ ਗਰੋਥ ਵਿੱਚ ਆ। ਇਹ ਦੇਖੋ, ਇਹ ਦੇਖੋ, ਇਹਨਾਂ ਸਾਰਿਆਂ ਦਾ ਆਪਾਂ ਤੁਹਾਨੂੰ ਹੱਲ ਦੱਸਣ ਲੱਗੇ ਹਾਂ ਬਿਲਕੁਲ ਆਸਾਨ ਤਰੀਕੇ ਨਾਲ, ਚਾਹੇ ਉਹ ਭਿੰਡੀਆਂ ਆ, ਕੋਈ ਵੀ ਜਿਹੜੀ ਤੁਸੀਂ ਲਾਈ ਹੋ ਆ। ਹਾਂਜੀ, ਕਿਸੇ ਵੀ ਤਰ੍ਹਾਂ ਦੀਆਂ ਬੂਟੇ ਆ ਜਿਹੜੇ ਘਰ ਵਿੱਚ ਲਾਏ ਹੋ, ਚਾਹੇ ਉਹ ਬੈਂਗਣਾਂ ਦੇ ਆ, ਚਾਹੇ ਉਹ ਭਿੰਡੀਆਂ ਦੇ ਆ, ਚਾਹੇ ਉਹ ਮਿਰਚਾਂ ਦੇ ਆ, ਚਾਹੇ ਇਸ ਤਰ੍ਹਾਂ ਦੀਆਂ ਬੇਲਾਂ ਆ, ਕੋਈ ਵੀ ਬੂਟੇ ਜਿਹੜੇ ਘਰ ਵਿੱਚ ਲਾਏ ਹੋ ਆ, ਔਰ ਜਦੋਂ ਇਹਨਾਂ ਨੂੰ ਕੋਈ ਬਿਮਾਰੀ ਤੁਹਾਨੂੰ ਪੈਂਦੀ ਲੱਗਦੀ ਹੈ, ਉੱਪਰੋਂ ਪੱਤੇ ਖਰਾਬ ਹੁੰਦੇ ਲੱਗਦੇ ਆ ਜਾਂ ਬੂਟਾ ਸੁੱਕ ਰਿਹਾ ਜਿਵੇਂ ਜਾਂ ਬੇਲ ਇਸ ਤਰ੍ਹਾਂ ਪੀਲੀ ਹੋ ਰਹੀ ਆ, ਅਤੇ ਆਪਾਂ ਨੂੰ ਇਹਦਾ ਇਲਾਜ ਕਰਨ ਵਾਸਤੇ ਆਪਾਂ ਨੇ ਤਿੰਨ ਚੀਜ਼ਾਂ ਦੇਸੀ ਲੈ ਲੈਣੀਆਂ, ਬਿਲਕੁਲ ਦੇਸੀ। ਤਿੰਨੇ ਚੀਜ਼ਾਂ ਦੇਸੀ ਜਿਹੜੀਆਂ ਮੈਂ ਤੁਹਾਨੂੰ ਦੱਸਣ ਲੱਗਾ ਆ, ਉਹ ਬਹੁਤ ਆਸਾਨ ਆ। ਉਹਦੇ ਵਿੱਚੋਂ ਸਭ ਤੋਂ ਪਹਿਲੀ ਤਾਂ ਹੈਗੀ ਆ ਸਵਾਹ ਆ। ਇਹ ਦੇਖੋ, ਇਹ ਤੁਸੀਂ ਸੈਲਰ ਵਗੈਰਾ ਦੀ ਵੀ ਸਵਾਹ ਹੁੰਦੀ ਆ ਅਤੇ ਘਰ ਵਿੱਚ ਚੁੱਲ੍ਹੇ ਵਗੈਰਾ ਦੀ ਵੀ ਸਵਾਹ ਹੁੰਦੀ ਆ, ਸਵਾਹ ਲੈ ਲੈਣੀ ਆ, ਠੀਕ ਆ। ਅਤੇ ਜਿਹੜੀ ਦੂਸਰੀ ਚੀਜ਼ ਆ, ਦੂਸਰੀ ਚੀਜ਼ ਹੈਗੀ ਆ ਇਹ ਫਟਕੜੀ।
ਇਹ ਫਟਕੜੀ ਦੀਆਂ ਡਲੀਆਂ ਆ ਜਿਹੜੀਆਂ ਤੁਸੀਂ ਦੇਖ ਰਹੇ ਮੇਰੇ ਹੱਥ ਦੇ ਉੱਤੇ। ਅਤੇ ਜਿਹੜੀ ਤੀਸਰੀ ਚੀਜ਼ ਆ, ਤੀਸਰੀ ਚੀਜ਼ ਆਪਾਂ ਨੇ ਨਿੰਮ ਦੇ ਪੱਤੇ ਆ, ਇਹ ਨਿੰਮ ਦੇ ਪੱਤਿਆਂ ਨੂੰ ਪਾਣੀ ਦੇ ਵਿੱਚ ਪਾ ਦੇਣਾ ਆ, ਠੀਕ ਆ। ਦਸ ਅੱਠ ਦਸ ਘੰਟਿਆਂ ਲਈ ਪਾਣੀ ਦੇ ਵਿੱਚ ਘੋਲ ਦੇਣੇ ਆ ਇਹ ਪੱਤੇ ਅਤੇ ਘੁਲੇ ਰਹਿਣ ਦੇਣੇ ਆ। ਇਹ ਤਿੰਨੇ ਚੀਜ਼ਾਂ ਤੁਹਾਨੂੰ ਚਾਹੀਦੀਆਂ ਆ ਜਿਹੜੀਆਂ ਬਹੁਤ ਜ਼ਰੂਰੀ ਆ। ਇਹ ਤੁਸੀਂ ਦੇਖ ਰਹੇ ਆ ਭਿੰਡੀਆਂ ਦੇ ਬੂਟੇ ਆ ਛੋਟੇ ਛੋਟੇ, ਇਹ ਦੇਖੋ ਇਹ ਕਿਸਮ ਦੇ ਦੋ ਦੋ ਬੂਟੇ ਲਾਏ ਸੀ ਆਪਾਂ ਨੇ, ਤੁਹਾਨੂੰ ਵੀਡੀਓ ਵਿੱਚ ਵੀ ਦਿਖਾਏ ਸੀ। ਅਤੇ ਇਸੇ ਤਰ੍ਹਾਂ ਇਹ ਫਟਕੜੀ ਦਾ ਬਿਲਕੁਲ ਛੋਟਾ ਜਿਹਾ ਟੁਕੜਾ ਜਿਹੜਾ ਆ, ਇਹ ਬੂਟੇ ਆ, ਇਹਨਾਂ ਤੋਂ ਥੋੜ੍ਹੀ ਦੂਰੀ 'ਤੇ ਜ਼ਮੀਨ ਵਿੱਚ ਗੱਡ ਦੇਣਾ। ਇਹ ਦੇਖੋ, ਇਸੇ ਤਰ੍ਹਾਂ ਇਹ ਬੂਟੇ ਆ, ਇਹਨੂੰ ਜ਼ਮੀਨ ਵਿੱਚ ਗੱਡ ਦੇਣਾ। ਇਹ ਦੇਖੋ ਭਿੰਡੀਆਂ ਆ, ਇੱਥੇ ਫਟਕੜੀ ਦਾ ਟੁਕੜਾ ਆਪਾਂ ਨੇ ਜ਼ਮੀਨ ਵਿੱਚ ਗੱਡ ਦਿੱਤਾ, ਇਹਨਾਂ ਤੋਂ ਚਾਰ ਪੰਜ ਉਂਗਲਾਂ ਦੀ ਵਿੱਥ 'ਤੇ। ਇਹ ਬੂਟੇ ਦਿਸ ਰਹੇ ਆ, ਇਹ ਆਪਾਂ ਨੇ ਫਟਕੜੀ ਦਾ ਟੁਕੜਾ ਗੱਡ ਦਿੱਤਾ। ਇਸੇ ਤਰ੍ਹਾਂ ਇਹ ਬੈਂਗਣ ਤੁਹਾਨੂੰ ਦਿਖ ਰਹੇ ਆ, ਇਹ ਬੈਂਗਣ ਦੀਆਂ ਤੋਂ ਵੀ ਆਹ ਦੇਖੋ ਫਟਕੜੀ ਦਾ ਟੁਕੜਾ ਆ, ਇੱਥੇ ਗੱਡ ਦਿੱਤਾ। ਇਹ ਦੇਖੋ ਇਹ ਬੂਟਾ ਥੋੜ੍ਹਾ ਖਰਾਬ ਆ, ਇਸ ਤਰ੍ਹਾਂ ਇਹ ਟੁਕੜਾ ਵਿੱਚ ਗੱਡ ਦਿੱਤਾ। ਇਸੇ ਤਰ੍ਹਾਂ ਇਹ ਬੇਲਾਂ ਜਿਹੜੀਆਂ ਵੱਡਾਂ ਦੀਆਂ ਚਾਹੇ ਤੋਰੀਆਂ ਦੀਆਂ, ਇਹ ਦੇਖੋ ਇੱਕ ਟੁਕੜਾ ਰੱਖਿਆ ਅਤੇ ਇਹਨੂੰ ਉਂਗਲ ਨਾਲ ਆਪਾਂ ਗੱਡ ਦਿੱਤਾ ਮਿੱਟੀ ਦੇ ਵਿੱਚ। ਇਹ ਸ਼ਿਮਲਾ ਮਿਰਚ ਅਤੇ ਕੌੜੀ ਮਿਰਚ, ਇਹ ਦੇਖੋ ਕੋਈ ਨੁਕਸਾਨ ਨਹੀਂ ਇਹਦਾ। ਜਿਹੜਾ ਬੂਟਾ ਖਰਾਬ ਆ ਉਹਦੇ ਤਾਂ ਆਪਾਂ ਗੱਡਣਾ ਹੀ ਹੈ, ਦੂਸਰੇ ਦੇ ਵੀ ਇਹ ਦੇਖੋ ਫਟਕੜੀ ਦਾ ਇੱਦਾਂ ਟੁਕੜਾ ਨਾਲ ਗੱਡ ਸਕਦੇ। ਆਹ ਦੇਖੋ ਇਹ ਜ਼ਮੀਨ ਦੇ ਵਿੱਚ ਸਾਰੀ ਤਰ੍ਹਾਂ ਦੀ ਸੇਕ ਜਾਂ ਥੱਲਿਓਂ ਕੋਈ ਕੀੜਾ ਪਤੰਗਾ ਔਰ ਪੂਰੀ ਤਰ੍ਹਾਂ ਨਾਲ ਕੜੱਤਣ ਦੇਵੇਗਾ, ਔਰ ਮਿੱਟੀ ਜਿਹੜੀ ਆ ਉਹਦੀ ਮਾਤਰਾ ਨੂੰ ਵੱਧ ਘੱਟ ਨੂੰ ਵੀ ਸਾਂਭ ਲੈਂਦੀ ਆ। ਜਦੋਂ ਆਪਾਂ ਪਾਣੀ ਦੇ ਵਿੱਚ ਫਟਕਰੀ ਰਲਾ ਕੇ ਪਾਉਂਦੇ ਹਾਂ ਤਾਂ ਮਾਤਰਾ ਮੁਖਤਿਆਰ ਦਾ ਫਰਕ ਪੈ ਜਾਂਦਾ, ਜ਼ਮੀਨ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਔਰ ਜ਼ਮੀਨ ਉਹਨੂੰ ਚੱਕ ਲੈਂਦੀ ਆ। ਅਤੇ ਇਸੇ ਤਰ੍ਹਾਂ ਇਹ ਜੋ ਪਾਣੀ ਨੂੰ ਆਪਾਂ ਅੱਠ ਦਸ ਘੰਟੇ ਘੋਲ ਕੇ ਰੱਖਿਆ ਸੀ, ਇਹਦੇ ਵਿੱਚੋਂ ਇਹ ਦੇਖੋ ਇਹਦਾ ਰੰਗ, ਇਹ ਪਾਣੀ ਨੂੰ ਆਪਾਂ ਲੈ ਕੇ ਇਹ ਬੇਲ ਆ, ਇਹਦੇ ਮੁੱਢ ਪਾ ਸਕਦੇ ਇੱਕ ਇੱਕ ਲੀਟਰ ਪਾਣੀ ਇਸ ਤਰ੍ਹਾਂ ਹਰੇਕ ਬੂਟੇ। ਇਹ ਬੈਂਗਣ ਆ, ਇਹ ਦੇਖੋ ਇੱਕ ਲੀਟਰ ਪਾਣੀ। ਇਹ ਸ਼ਿਮਲਾ ਮਿਰਚਾਂ ਆ ਜਿਹੜੀਆਂ ਤੁਸੀਂ ਦੇਖ ਰਹੇ ਆ, ਇਹਨਾਂ ਨੂੰ ਵੀ ਕੱਲੀ ਕੱਲੀ ਨੂੰ ਨਿੰਮ ਵਾਲਾ ਇਹ ਦੇਖੋ ਇੱਕ ਇੱਕ ਲੀਟਰ ਪਾਣੀ, ਕੱਲੇ ਕੱਲੇ ਬੂਟੇ ਨੂੰ ਇੱਕ ਇੱਕ ਲੀਟਰ ਪਾਣੀ ਆਪਾਂ ਸਾਰਿਆਂ ਨੂੰ ਪਾ ਦੇਣਾ।
ਪਾਣੀ ਪਾਉਣ ਤੋਂ ਬਾਅਦ ਜਿਹੜਾ ਤੀਸਰਾ ਕੰਮ ਆਪਾਂ ਨੇ ਕਰਨਾ ਆ, ਇਹ ਸਵਾਹ ਆ ਆਪਣੇ ਕੋਲ, ਇਹਨੂੰ ਬੂਟੇ ਦੇ ਉੱਤੇ ਬਰੂਰ ਦੇਣਾ ਇਸ ਤਰ੍ਹਾਂ। ਇਸੇ ਤਰ੍ਹਾਂ ਇਹ ਬੈਂਗਣ ਆ ਅਤੇ ਬਿਲਕੁਲ ਛੋਟੇ ਛੋਟੇ ਭਿੰਡੀਆਂ ਦੇ ਬੂਟੇ ਆ ਜਿਹੜੇ ਤੁਹਾਨੂੰ ਦਿਸ ਰਹੇ ਆ, ਇਹਨਾਂ 'ਤੇ ਵੀ ਇਸ ਤਰ੍ਹਾਂ ਸਵਾਹ। ਆਹ ਦੇਖੋ, ਇਹ ਸ਼ਿਮਲਾ ਮਿਰਚਾਂ ਅਤੇ ਕੌੜੀਆਂ ਮਿਰਚਾਂ ਆ। ਇਹ ਜਿਹੜੀ ਸਵਾਹ ਆ, ਜੋ ਮੱਖੀ ਕੀਟ ਬੂਟਿਆਂ ਦੇ ਉੱਪਰੋਂ ਹਮਲਾ ਕਰਦੀ ਆ, ਇਹ ਦੇਖੋ, ਇਹ ਪੱਤਿਆਂ ਨੂੰ ਬਚਾ ਕੇ ਰੱਖਦੀ ਆ ਸਵਾਹ। ਇਹ ਦੇਖੋ, ਅਤੇ ਲਾਉਣ ਵੇਲੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਗੁੱਡ ਕੇ ਰੱਖਣਾ ਆ। ਜਿਵੇਂ ਤੁਹਾਨੂੰ ਤੁਸੀਂ ਦੇਖ ਰਹੇ ਆ ਪੱਧਰੇ ਬੂਟੇ, ਕਿਉਂਕਿ ਜਿਹੜਾ ਘਾਹ ਆ, ਘਾਹ ਜਦੋਂ ਜ਼ਿਆਦਾ ਹੋ ਜਾਂਦਾ ਆ ਤਾਂ ਹੀ ਕੀਟ ਪਤੰਗੇ ਹਮਲਾ ਕਰਦੇ ਆ ਬੂਟੇ ਦੇ ਉੱਤੇ ਔਰ ਬੂਟੇ ਨੂੰ ਨੁਕਸਾਨ ਪਹੁੰਚਾਉਂਦੇ ਆ। ਮਿੱਟੀ ਨੂੰ ਉੱਪਰ ਥੱਲੇ ਕਰਦੇ ਰਹਿਣਾ ਆ। ਜਿੱਥੋਂ ਤੱਕ ਹੋ ਸਕੇ ਲਾਉਣ ਵੇਲੇ ਖੱਤੇ ਦੀ ਮਿੱਟੀ ਬਾਹਰੋਂ ਲਿਆ ਕੇ ਗਮਲੇ 'ਚ ਚਾਹੇ ਕਿਆਰੀ 'ਚ ਰਲਾਉਣੀ ਆ। ਇਹਦਾ ਰਿਜ਼ਲਟ ਤੁਹਾਨੂੰ ਚਾਰ ਪੰਜ ਦਿਨ ਦੇ ਵਿੱਚ ਦਿਖਾਵਾਂਗੇ, ਜਿਹੜੇ ਖਰਾਬ ਬੂਟੇ ਉਹਨਾਂ ਦਾ ਵੀ। ਸਤਿ ਸ੍ਰੀ ਅਕਾਲ।